لأنهم يحتاجون إلى تنظيم الأجواء ويحتاجون إلى تنظيم الأجواء ويحتاجون إلى تنظيم الأجواء ويحتاجون إلى تنظيم إلى تنظيم الأجواء إلى تنظيم الأجواء ويحتاجون إلى تنظيم ਕੀ ਕੋਈ ਗੱਲ ਨਹੀਂ ਕਿ ਸੱਚੇ ਨਿਕਲਣਾ ਚਾਹੀਦਾ ਇੱਥੇ ਪਤਾ ਕੀ ਆ ਟੀਕੇ ਲਾਉਂਦੀਆਂ ਕੁੜੀਆਂ ਬੜਾ ਵੱਸ ਦਰਦੀਆਂ ਇੰਨੀ ਦੀ ਹੈਗੀ ਤੁਸੀਂ ਮੇਰਾ ਨੰਬਰ ਲੈ ਲਓ ਰੱਬ ਜਾਣਦਾ ਤੁਸੀਂ ਸੋਚੋ ਮੈਂ ਕਿਉਂ ਕਿத்தி ਦੀ ਇਹਦਾ ਮੈਂ ਆਪਣੇ ਖੁਦ ਸਾਹੇਦ ਨਹੀਂ ਜਾ ਕੇ ਬੁਲਾਇਆ ਕਿੱਥੋਂ ਮਤਲਬ ਕੀ ਕਰਨਗੇ ਆਏ ਆ ਯਾਰ ਐਕਚੁਅਲੀ ਆਪਣਾ ਪੁਰਾਣਾ ਸਹਿਜ ਬਾਤ ਕੰਪਲੀਟ ਕੀਤਾ ਸੀਗਾ ਤੇ ਅੱਜ ਮੇਰਾ ਜਨਮ ਦਿਨ ਸੀਗਾ ਤੇ ਮੈਂ ਇਸ ਕਰਕੇ ਗੋਲਦੋਤਾ ਤੋਂ ਮੱਥਾ ਟੇਕਣ ਆਇਆ ਸੀਗਾ ਨੰਬਰ

ਕਿਉਂ ਬੋਲਾਂਗੀ ਨਾ ਬੈਠੋ ਨਾ ਛੱਡ ਦਿਨਾ پہلے اتنی کو نہیں ہوا موبائل میں میں کر دے غلط لوڑا بھی نہیں ہوتا نہیں ہوتا میں توڑ کے چھوڑے گی اچھا ہلو میں کوڑو کروں میں تو کوڑو کر سکتا ہوں ہلو میرے کرنے ਉਹ ਦੇਖੋ ਜੀ ਆਹ ਲਈ ਆ ਮੈਂ ਬਾਸਾ ਦੇ ਖਨੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹੱਲਪ ਕੀਤੀ ਉਹ ਹੱਲੇ ਵੀ ਜਾ ਕੇ ਮੰਗਦੀ ਦੀ ਆ ਜਦ ਕਿ ਇਹਦੀ ਹੱਲਪ ਪੂਰੀ ਹੋ ਗਈ ਆ ਉਹ ਹੱਲੇ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ ਤੇ 1 ਮਿੰਟ ਰਵੇ ਉਸ ਤੱਕ ਭਣੇ ਹੱਲੇ ਵੀ ਨਹੀਂ ਪੂਰੀ ਹੋਈ ਵੀਰੇ ਵੇ ਅਧਰਾ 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 ਆ ਭਣੇ ਲੋਖ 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 ਲੋ ਅਧਰਾ ਅਧਰਾ ਇੱਧਰ ਆ ਇੱਧਰ ਖਲੋ ਵੀਡੀਓ ਬਣਾਣੀ ਏ ਤੇਰੀ ਦਸਤ ਕਿਸੇ ਦਾ ਭੈਣ ਇਹ ਦੇਖ ਲੋ ਇਹਦੇ ਦੋਗਲੀਆਂ ਦੇ ਕੰਮ ਦੇਖੋ ਇਹ ਮੇਰੇ ਕੱਪੜੇ ਨਾ ਵਾਹ ਲੋ ਭੀ ਇਹ ਬਾੜ ਤਾਂ ਮੈਂ ਤੇਰੇ ਮੈਂ ਦਰਦੀਂ ਕਰ ਤੁਹਾਨੂੰ ਨਾ ਪਾ ਲੋ ਸਾਹ ਦਾ ਦੋ ਪੈਸੇ ਲੈ ਗਏ ਤੇ ਆ ਕੰਮ ਕਰ ਦਿਆਂ ਮੈਂ